ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕੱਚੇ ਅੰਬ ਦੇ ਅਚਾਰ ਬਾਰੇ, ਜਿਹੜਾ ਕਿ ਕਦੇ ਵੀ ਖਰਾਬ ਨਹੀਂ ਹੋਊਗਾ ਬਿਲਕੁਲ। ਇਹਨੂੰ ਆਪਾਂ ਚਾਹੇ ਸਾਲ 2 ਸਾਲ ਕਿਵੇਂ ਮਰਜ਼ੀ ਰੱਖ ਲਈਏ ਤੇ ਬਿਲਕੁਲ ਖਰਾਬ ਨਹੀਂ ਹੋਊਗਾ ਜੇਕਰ ਤੁਸੀਂ ਇਸ ਤਰ੍ਹਾਂ ਪਾਓਗੇ। ਤੇ ਆਪਾਂ ਲੈਤੇ ਜੀ 2 ਕਿਲੋ ਅੰਬ। ਅੰਬ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਪਹਿਲਾਂ ਧੋ ਲਏ 2-3 ਪਾਣੀ ਵਿੱਚ ਦੀ, ਤੇ ਫਿਰ ਆਪਾਂ ਅੰਬਾਂ ਦੀਆਂ ਫਾੜੀਆਂ ਨੂੰ ਇਸ ਤਰ੍ਹਾਂ ਕੱਟ ਲਿਆ ਜੀ, ਛੋਟੇ ਛੋਟੇ ਪੀਸ ਕੱਟ ਲਿੱਤੇ। ਤੇ ਹੁਣ ਕੱਟਣ ਤੋਂ ਬਾਅਦ ਆਪਾਂ ਇਹਨੂੰ 2-3 ਘੰਟਿਆਂ ਵਾਸਤੇ ਧੁੱਪ ਦੇ ਵਿੱਚ ਕੱਪੜਾ ਪਾ ਵਿਛਾ ਕੇ ਪਾਵਾਂਗੇ। ਤੇ ਆਪਾਂ ਮਤਲਬ ਕਿ ਇਹਨੂੰ ਪੱਖੇ ਥੱਲੇ ਵੀ ਪਾ ਸਕਦੇ ਹਾਂ ਤੇ ਥੋੜ੍ਹੀ ਜਿਹੀ ਧੁੱਪ ਵੀ ਲਵਾ ਸਕਦੇ ਆਂਗੇ। ਤੇ ਚਲੋ ਪਹਿਲਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਇਹਨੂੰ ਧੁੱਪ ਦੇ ਵਿੱਚ ਪਾਵਾਂਗੇ ਕੱਪੜਾ ਵਿਛਾ ਕੇ। ਲੋ ਜੀ, ਆਪਾਂ 2-3 ਘੰਟੇ ਇਹਨਾਂ ਨੂੰ ਪਾਤਾ ਸੀਗਾ ਧੁੱਪੇ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੁਣ ਧੁੱਪ ਤੋਂ ਚੱਕ ਲਿਆਂਦਾ ਜੀ। ਤੇ ਆਪਾਂ ਹੁਣ ਮਤਲਬ ਕਿ ਜਿਹੜੀ ਧੁੱਪ ਲੱਗਣੀ ਸੀ ਇਹਨੂੰ ਲੱਗ ਚੁੱਕੀ, ਤੇ ਹੁਣ ਆਪਾਂ ਇਹਦਾ ਪਾਉਣੇ ਆ ਜੀ ਅਚਾਰ। ਆਪਾਂ ਧੁੱਪੇ ਨੂੰ ਇਸ ਕਰਕੇ ਪਾਉਣੇ ਆ ਤਾਂ ਜਿਹੜਾ ਇਹਦੇ ਵਿੱਚ ਅੰਬ ਦੇ ਵਿੱਚ ਥੋੜ੍ਹਾ ਮੋਟਾ ਪਾਣੀ ਹੁੰਦਾ ਅੰਬ ਦਾ, ਤੇ ਉਹ ਸੁੱਕ ਜਾਂਦਾ, ਉਹਦੇ ਨਾਲ ਡਰਾਈ ਡਰਾਈ ਅਚਾਰ ਰਹਿੰਦਾ ਤੇ ਉਹਦੇ ਵਿੱਚ ਪਾਣੀ ਨਹੀਂ ਆਉਂਦਾ। ਤੇ ਅਚਾਰ ਇਸ ਤਰ੍ਹਾਂ ਜੇ ਧੁੱਪ ਲਵਾ ਕੇ ਪਾਵਾਂਗੇ ਤੇ ਉਹ ਖਰਾਬ ਹੀ ਨਹੀਂ ਹੁੰਦਾ। ਲਓ ਜੀ, ਇੱਧਰ ਲੈਤਾ ਆਪਾਂ ਥੋੜ੍ਹਾ ਜਿਹਾ ਲੈਤੀ ਇਹਦੇ ਵਿੱਚ 20 ਗ੍ਰਾਮ ਆਪਾਂ ਲੈਤੀ ਹੈ ਜੀ ਸੌਂਫ, ਤੇ 20 ਗ੍ਰਾਮ ਲੈਤੀ ਆਪਾਂ ਮੇਥੇ, ਤੇ 20 ਗ੍ਰਾਮ ਲੈਤੀ ਆਪਾਂ ਕਲੌਂਜੀ। ਤੇ ਜਿਹੜੇ ਆਪਣੇ ਅੰਬ ਹੈ ਇਹ ਹੈਗੇ ਆ ਜੀ 2 ਕਿਲੋ, ਤੇ 2 ਕਿਲੋ ਆਪਣੇ ਅੰਬ ਹੈ ਤੇ 20-20 ਗ੍ਰਾਮ ਆਪਾਂ ਤਿੰਨੇ ਚੀਜ਼ਾਂ ਇਹ ਲੈਤੀਆਂ। ਤੇ 50 ਗ੍ਰਾਮ ਲੈਤੀ ਹੈ ਜੀ ਆਪਾਂ ਲਾਲ ਮਿਰਚ, ਤੇ 50 ਗ੍ਰਾਮ ਲੈਤੀ ਆਪਾਂ ਹਲਦੀ, ਤੇ ਇੰਨਾ ਹੀ ਆਪਾਂ ਲੈਤੇ ਜੀ ਨਮਕ, ਤੇ 2 ਕੁ ਚਮਚੇ ਲੈਤੇ ਆਪਾਂ ਕਸ਼ਮੀਰੀ ਮਿਰਚ ਦੇ, ਇਹਨਾਂ ਕਲਰ ਸੋਹਣਾ ਆ ਜਾਂਦਾ। ਤੇ ਥੋੜ੍ਹੀਆਂ ਜਿਹੀਆਂ ਲੈਤੀਆਂ ਆਪਾਂ ਸੁੱਕੀਆਂ ਮਿਰਚਾਂ। ਜਿਹੜੀਆਂ ਸੁੱਕੀਆਂ ਮਿਰਚਾਂ ਹੁੰਦੀਆਂ ਇਹ ਅੰਬ ਦੇ ਅਚਾਰ ਵਿੱਚ ਇਸ ਤਰ੍ਹਾਂ ਸੁੱਟ ਦਿਓ, ਤੇ ਬਾਅਦ ਵਿੱਚ ਜਦੋਂ ਇਹ ਬਣ ਜਾਂਦੀਆਂ ਤਾਂ ਇੰਨੀਆਂ ਟੇਸਟੀ ਮਿਰਚਾਂ ਬਣਦੀਆਂ ਨਾ ਵੀ ਬਹੁਤ ਜ਼ਿਆਦਾ। ਤੇ ਹੁਣ ਆਪਾਂ ਜਿਹੜੇ ਆਪਣੇ ਮਸਾਲੇ ਆ ਜੀ ਥੋੜ੍ਹੇ ਜਿਹੇ, ਆਪਾਂ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਦੜਫੜ ਜਿਹਾ ਕਰ ਲੈਂਦੇ ਹਾਂ, ਯਾਨੀ ਕਿ ਇਹ ਥੋੜ੍ਹੇ ਜਿਹੇ ਕੁੱਟੇ ਜਾਣਗੇ ਤੇ ਥੋੜ੍ਹੇ ਜਿਹੇ ਰਹਿ ਜਾਣਗੇ। ਇਸ ਤਰ੍ਹਾਂ ਜੇ ਆਪਾਂ ਬਾਹਲਾ ਬਰੀਕ ਇਹਦਾ ਪਾਊਡਰ ਨਹੀਂ ਬਣਾਉਣਾ ਹੈਗਾ। ਲਓ ਜੀ, ਆ ਦੇਖੋ ਆਪਾਂ ਮਸਾਲਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਪੀਸਿਆ ਤੇ ਬਾਹਲਾ ਬਰੀਕ ਨਹੀਂ ਕੀਤਾ। ਲਓ ਜੀ, ਹੁਣ ਆਪਾਂ ਜਿਹੜਾ ਮਸਾਲਾ ਹੈ ਸਾਰਾ ਇਹ ਇਸ ਤਰ੍ਹਾਂ ਪਾ ਦਿੰਦੇ ਹਾਂ। ਲਓ ਜੀ, ਆਪਾਂ ਹਲਦੀ ਪਾ ਦਿੰਦੇ ਹਾਂ ਆਪਣੀ, ਲਾਲ ਮਿਰਚ ਦਾ ਪਾਊਡਰ ਪਾਉਂਦੇ ਹਾਂ, ਕਸ਼ਮੀਰੀ ਲਾਲ ਮਿਰਚ ਵੀ ਪਾ ਦਿੰਦੇ ਹਾਂ। ਹੁਣ ਥੋੜ੍ਹਾ ਤੇਲ ਪਾ ਕੇ ਇਹਨੂੰ ਆਪਾਂ ਕਰਾਂਗੇ ਮਿਕਸ। ਅੱਧਾ ਕੁ ਲੀਟਰ ਤੇਲ ਇਹਦੇ ਵਿੱਚ ਤਕਰੀਬਨ ਪੈ ਜਾਊਗਾ।
ਜੀ। ਥੋੜ੍ਹਾ ਤੇਲ ਹੋਰ ਪਾਉਂਦੇ ਹਾਂ, ਥੋੜ੍ਹਾ ਚੰਗੀ ਤਰ੍ਹਾਂ ਮਸਾਲਾ ਮਿਕਸ ਹੋ ਜਾਊਗਾ। ਲਓ ਜੀ, ਹੁਣ ਜਿਹੜੀਆਂ ਆਪਾਂ ਸੁੱਕੀਆਂ ਮਿਰਚਾਂ ਰੱਖੀਆਂ ਸੀਗੀਆਂ ਤੇ ਹੁਣ ਆਪਾਂ ਇਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਜਿਹਦੇ ਅੰਬ ਦੇ ਅਚਾਰ ਦੇ ਵਿੱਚ ਆਪਾਂ ਪਾਉਂਦੇ ਆ ਨਾ, ਉਸ ਤੋਂ ਬਾਅਦ ਇਹ ਮਿਰਚਾਂ ਜਿਹੜੀਆਂ ਹੈਗੀਆਂ ਖਟਾਸ ਦੇ ਨਾਲ ਬਣ ਜਾਂਦੀਆਂ ਤੇ ਬਹੁਤ ਸਵਾਦ ਬਣਦੀਆਂ ਹੈਗੀਆਂ। ਡੰਡੀਆਂ ਆਪਾਂ ਇਹਦੀਆਂ ਹਟਾਤੀਆਂ ਸੀਗੀਆਂ। ਲਓ ਜੀ, ਜਿਹੜਾ ਇਹ ਅਚਾਰ ਹੈ ਇਹ ਆਪਾਂ ਕੰਚ ਦੇ ਵਰਤਮਾਨ 'ਚ ਜਾਂ ਚੀਨੀ ਦੇ ਵਰਤਮਾਨ ਵਿੱਚ ਹੀ ਆਪਾਂ ਨੂੰ ਪਾ ਕੇ ਰੱਖਣਾ ਚਾਹੀਦਾ, ਉਹਦੇ ਵਿੱਚ ਇਹ ਬਿਲਕੁਲ ਖਰਾਬ ਨਹੀਂ ਹੁੰਦਾ। ਵੈਸੇ ਪਲਾਸਟਿਕ ਦੇ ਭਾਂਡੇ ਵਿੱਚ ਇਹ ਖਰਾਬ ਹੀ ਹੋ ਜਾਂਦਾ। ਜੇ ਆਪਾਂ ਚੀਨੀ ਦੇ ਤੇ ਮਤਲਬ ਕਿ ਕੱਚ ਦੇ ਭਾਂਡੇ 'ਚ ਪਾਵਾਂਗੇ ਤਾਂ ਅਚਾਰ ਆਪਣਾ ਕਦੇ ਵੀ ਨਹੀਂ ਖਰਾਬ ਹੁੰਦਾ ਹੈਗਾ। ਅਤੇ ਜਿਹੜਾ ਆਪਾਂ ਜਿਹਦੇ ਵਿੱਚ ਅਚਾਰ ਪਾਵਾਂਗੇ ਭਾਂਡੇ 'ਚ, ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ, ਉਹਨੂੰ ਕੋਈ ਵੀ ਮਤਲਬ ਕਿ ਗਿੱਲਾ ਨਹੀਂ ਉਹ ਹੋਣਾ ਚਾਹੀਦਾ। ਭਾਂਡਾ ਆਪਣਾ ਬਿਲਕੁਲ ਸੁੱਕਾ ਸੁੱਕਾ ਉਹ ਹੋਣਾ ਚਾਹੀਦਾ। ਅਤੇ 2 ਮਿੰਟ ਧੋ ਕੇ ਉਹਨੂੰ ਆਪਾਂ ਪੂੰਝ ਕੇ ਧੁੱਪੇ ਰੱਖ ਦਿਓ ਤਾਂ ਜੋ ਚੰਗੀ ਤਰ੍ਹਾਂ ਉਹ ਸੁੱਕ ਜੇ ਬਿਲਕੁਲ। ਆਪਾਂ ਦੇਖੋ ਇਹਦੇ ਵਿੱਚ ਪਾ ਰਹੇ ਆਂਗੇ, ਆਪਣੇ ਕੋਲੇ ਚੀਨੀ ਦਾ ਭਾਂਡਾ ਹੈਗਾ, ਆਪਾਂ ਇਹਦੇ ਵਿੱਚ ਅਚਾਰ ਪਾਵਾਂਗੇ। ਲੋ ਜੀ, ਸਾਰਾ ਆਪਾਂ ਇਹਦੇ ਵਿੱਚ ਪਾਈਆ ਕੁ ਤੇਲ ਪਾਇਆ, 250 ਗ੍ਰਾਮ ਆਪਾਂ ਤੇਲ ਪਾਇਆ ਜੀ। ਇਹਦੇ 'ਚ ਬਾਹਲਾ ਤੇਲ ਨਹੀਂ ਪਾਇਆ ਕਿਉਂਕਿ ਬਾਅਦ ਵਿੱਚ ਵੀ ਤਾਂ ਤੇਲ ਇਹ ਨਿਕਲ ਜਾਂਦਾ ਹੈਗਾ, ਫਿਰ ਕਾਫੀ ਸਾਰਾ ਤੇਲ ਤੇਲ ਹੀ ਹੋ ਜਾਂਦਾ, ਤੇ ਇਸ ਕਰਕੇ ਆਪਾਂ ਬਾਹਲਾ ਨਹੀਂ ਪਾਇਆ, ਇਸ ਤਰ੍ਹਾਂ ਹੀ ਪਾਇਆ। ਲਓ ਜੀ, ਹੁਣ ਆਪਾਂ ਜਿਹੜਾ ਇਹਦੇ ਵਿੱਚ ਪਾਵਾਂਗੇ ਤੇ ਇਹਦੇ ਵਿੱਚ ਵੀ ਪਾਉਣ ਦਾ ਤੁਹਾਨੂੰ ਇੱਕ ਦੱਸਦੇ ਹਾਂ, ਜਦੋਂ ਵੀ ਆਪਾਂ ਇਹਨੂੰ ਅਚਾਰ ਨੂੰ ਕਿਸੇ ਵੀ ਵਰਤਮਾਨ 'ਚ ਪਾਵਾਂਗੇ, ਚਾਹੇ ਉਹ ਕੱਚ ਦਾ ਹੋਵੇ ਚਾਹੇ ਚੀਨੀ ਦਾ ਹੋਵੇ, ਤੇ ਉਹਦੇ ਵਿੱਚ ਨਾ ਇਸ ਤਰ੍ਹਾਂ ਦੱਬ ਦੱਬ ਕੇ ਰੱਖਣਾ ਤਾਂ ਜੋ ਇਹਨੂੰ ਹਵਾ ਨਾ ਲੱਗੇ। ਹਵਾ ਲੱਗਦੀ ਹੈ ਤੇ ਜਦੋਂ ਵੀ ਆਪਾਂ ਅਚਾਰ ਖਾਣ ਵਾਸਤੇ ਕੱਢਣਾ, ਆਪਾਂ ਬਿਲਕੁਲ ਸੁੱਕੇ ਹੱਥਾਂ ਨਾਲ ਕੱਢਣਾ। ਜੇ ਹੋ ਸਕੇ ਤਾਂ ਆਪਾਂ ਇਹਦੇ ਵਿੱਚ ਜਿਵੇਂ ਲੱਕੜ ਦਾ ਚਮਚਾ ਹੁੰਦਾ ਉਹੀ ਰੱਖਣਾ ਚਾਹੀਦਾ ਜੀ, ਉਹਦੇ ਨਾਲ ਆਪਾਂ ਅਚਾਰ ਕੱਢਦੇ ਹਾਂ ਤਾਂ ਉਹ ਵੀ ਬਹੁਤ ਮਤਲਬ ਕਿ ਉਹਦੇ ਨਾਲ ਖਰਾਬ ਨਹੀਂ ਹੁੰਦਾ। ਅਤੇ ਜਦੋਂ ਕਿ ਆਪਾਂ ਰੋਟੀ ਵਗੈਰਾ ਬਣਾਉਂਦੇ ਹਾਂ ਅਤੇ ਆਪਾਂ ਨਾਲ ਦੀ ਨਾਲ ਵਿੱਚੋਂ ਅਚਾਰ ਕੱਢਣ ਲੱਗ ਜਾਂਦੇ ਹਾਂ ਭਾਂਡੇ ਵਿੱਚੋਂ, ਅਤੇ ਆਪਣੇ ਆਟੇ ਵਾਲੇ ਹੱਥ ਹੁੰਦੇ ਨੇ, ਉਹਦੇ ਨਾਲ ਵੀ ਆਪਣਾ ਅਚਾਰ ਖਰਾਬ ਹੋ ਜਾਂਦਾ। ਸੋ ਆਪਾਂ ਨੂੰ ਆਹ 2-3 ਗੱਲਾਂ ਦਾ ਹੈਗਾ ਜੀ ਥੋੜ੍ਹਾ ਧਿਆਨ ਰੱਖਣਾ ਪੈਂਦਾ। ਫਿਰ ਅਚਾਰ ਆਪਾਂ ਬੇਸ਼ੱਕ 2 ਸਾਲ ਤੱਕ ਚਲਾਓ, ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੋਊਗਾ ਜੀ। ਅਚਾਰ ਜਿਹੜਾ ਹੈਗਾ ਆਪਾਂ ਆਪਣੇ ਡੱਬੇ ਵਿੱਚ ਪਾ ਦਿੱਤਾ ਚੀਨੀ ਦੇ 'ਚ, ਅਤੇ ਹੁਣ ਉੱਪਰੋਂ ਕਰ ਦਿੰਦੇ ਹਾਂ ਜੀ ਬੰਦ। ਅਤੇ ਹੁਣ ਆਪਾਂ ਬਿਲਕੁਲ ਉੱਤੋਂ ਵੀ ਆਪਾਂ ਇਹਨੂੰ ਇੱਕ ਕੱਪੜੇ ਨਾਲ ਬੰਨ੍ਹ ਦਿੰਦੇ ਆਂਗੇ ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਹਵਾ ਨਾ ਇਹਦੇ ਵਿੱਚ ਕ੍ਰੋਸ ਕਰ ਸਕੇ, ਇਹਨੂੰ ਹਵਾ ਨਹੀਂ ਲੱਗਣੀ ਚਾਹੀਦੀ।
ਤੇ ਫਿਰ ਜੇ ਆਪਾਂ ਇਸ ਤਰੀਕੇ ਨਾਲ ਅਚਾਰ ਪਾਵਾਂਗੇ ਤਾਂ ਆਪਣਾ ਜਿਹੜਾ ਅਚਾਰ ਹੈ ਜੀ, ਇਹ ਕਦੇ ਵੀ ਨਹੀਂ ਖਰਾਬ ਹੋਊਗਾ, ਸਾਲੋਂ ਸਾਲ ਚੱਲੂਗਾ। ਤੁਸੀਂ ਵੀ ਇਸ ਤਰ੍ਹਾਂ ਅਚਾਰ ਬਣਾ ਕੇ ਦੇਖਿਓ, ਟੇਸਟੀ ਵੀ ਬਹੁਤ ਬਣਦਾ ਅਤੇ 5-7 ਦਿਨਾਂ ਤੱਕ ਹੀ ਇਹ ਖਾਣ ਵਾਲਾ ਵੀ ਬਣ ਜੂਗਾ। ਅਤੇ ਫਿਰ ਇਹਨੂੰ ਕਿਵੇਂ ਮਰਜ਼ੀ ਖਾਓ ਜੀ, ਪਰੌਂਠੇ ਨਾਲ ਅਤੇ ਰੋਟੀ ਨਾਲ, ਅਤੇ ਅਚਾਰ ਦਾ ਮਜ਼ਾ ਲਓ। ਵੀਡੀਓ ਦੇਖਣ ਦੇ ਲਈ thank you. Video ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।